ਬਹੁਤ ਘੱਟ।
ਉਹਦਾ ਯਾਰ ਨੌਜਵਾਨਾਂ ਦੀ ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ। ਐਡੀ ਉਹਦੀ ਬੋਡੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਸੀ ਜਾਣਾ ਯਾਰ।
ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਹਦੇ ਨਾ ਕਰ, ਕਿੱਥੇ ਗੋਲ ਪਿਆ ਪੈਂਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਅਜੇ ਰਾਜਵੀਰ ਜਵੰਦੇ ਦਾ ਅਜੇ ਇਹਦੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ ਵਰਿੰਦਰ ਘੁੰਮਣ।
ਰਾਜਵੀਰ ਦਾ ਸੁਭਾਅ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਬਹੁਤ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਆ ਕੇ ਆਪਣੀਆਂ ਬੋਡੀਆਂ ਬਣਾਵੇ ਯਾਰ।
ਬਸ ਘਰ ਵੜੇ ਹੀ ਆ। ਬਿਲਕੁਲ ਬਿਲਕੁਲ ਵੈਸ਼ਨੋ, ਬਿਲਕੁਲ ਵੈਸ਼ਨੋ ਜੀ, ਬਿਲਕੁਲ ਵੈਜੀਟੇਰੀਅਨ
ਉਹ ਬੰਦੇ ਨੇ ਅੰਡਾ ਮੀਟ ਸ਼ਰਾਬ ਕਦੇ ਨਹੀਂ ਪੀਤਾ ਯਾਰ, ਬਾਡੀ ਬਣਾ ਯਾਰ।
ਔਰ ਬਾਡੀ ਬਣਾਉਣ ਨੂੰ ਟਾਈਮ ਲੱਗਦਾ ਭਾਜੀ।
ਠੀਕ ਆ। ਪੰਜਾਬ ਦਾ ਨਹੀਂ, ਪੂਰੇ
ਯਾਰ ਬਹੁਤ ਮੇਰਾ ਕਰਦਾ ਹੁੰਦਾ ਯਾਰ, ਮੈਂ ਬੜੇ ਪ੍ਰੋਗਰਾਮ ਗਾਏ,
ਬੜਾ
ਪੂਰੇ ਦੇਸ਼ ਦਾ ਮਾਣ ਸੀ,
ਮੈਂ ਤੁਹਾਨੂੰ ਪਤਾ
ਬੜਾ ਪਿਆਰ ਸੀ ਸਾਡਾ ਭਾਜੀ।
ਪੂਰੇ ਦੇਸ਼ ਦਾ ਮਾਣ
ਬੜਾ ਵੇ
ਹੈਂ।
ਅਸੀਂ ਕੈਨੇਡਾ ਇਕੱਠੇ ਰਹਿੰਦੇ ਸੀਗੇ।
ਸੀ, ਪੂਰੇ ਦੇਸ਼ ਦਾ ਮਾਣ।
ਬੜਾ ਬੜਾ ਪਿਆਰਾ।
ਮੈਨੂੰ ਜਦੋਂ ਉਹਨੇ ਬੋਡੀ ਬਾਡੀ ਬਿਲਡਰ
ਮੈਂ ਗੁਲਜ਼ਾਰ ਲਾਹੌਰੀਆ ਸਿੰਗਰ ਹਾਂ ਤੇ
ਆਹੋ ਆਹੋ
ਚੈਂਪੀਅਨ ਕਰਾਉਣੀ
ਮੇਰਾ ਬੜਾ ਪਿਆਰ ਸੀ ਭਾਜੀ।
ਆਹੋ, ਨਾ ਫਿਰ ਇੰਨਾ ਮਿੱਠਾ ਠੰਡਾ ਬੰਦਾ ਬਹੁਤ ਘੱਟ ਵੇਖਿਆ।
ਤੇ ਮੈਨੂੰ ਕਹਿਣਾ ਨਹੀਂ ਯਾਰ ਭਾਜੀ ਤੂੰ ਆਉਣਾ ਯਾਰ। ਐਡਾ ਮਿੱਠਾ ਰੈੱਡ ਕ੍ਰੋਸ ਦੇ ਭਵਨ ਕਰਾਇਆ।
ਮੇਰਾ ਉਹ ਫੈਨ ਸੀ, ਮੈਂ ਉਹਦਾ ਫੈਨ ਸੀਗਾ।
ਮੈਂ ਕਿਹਾ ਯਾਰ ਕਿਆ ਬਾਤ ਹੈ।
ਹਾਂ
ਮੈਂ ਕਿਹਾ ਯਾਰ ਘੁੰਮਣ, ਤੈਨੂੰ ਪਤਾ ਯਾਰ ਤੂੰ ਮਤਲਬ ਕਿ ਪੰਜਾਬ ਨਹੀਂ, ਪਰ ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਹੈ ਯਾਰ।
ਹਾਂ, ਮਰਦ।